ਆਖਿਆ ਓਟ ਪਹਾੜ ਦੀ ਲੈ ਪਹਾੜ ਨਹੀਂ ਉੱਟਦਾ ਕਿਸਨੇ ਚਖੜ ਚੱਲਣ ਕਿਤਨੀਆਂ ਅਨੇਰੀਆਂ ਆਉਣ ਚਖੜ ਵਾ ਨਾ ਡੋਲਈ ਪਰਵਤ ਮੇਰਾ ਚਖੜ ਵਾ ਨਾਲ ਪਰਵਤ ਨਹੀਂ ਨਾ ਡੋਲਦਾ ਤੂੰ ਵਈ ਪਹਾੜ ਦੀ ਓਟ ਲੈ ਕਿਸ ਦੀ ਅਖਿਆ ਆਪਣੇ ਗੁਰੂ ਦੀ ਜੇ ਗੁਰੂ ਦੀ ਓਟ ਲਵੇਂਗਾ ਤੈਨੂੰ ਤੱਤੀ ਵਾਰ ਨਾ ਲੱਗੇ। ਹਨੇਰੀ ਕਿਸ ਵੇਲੇ ਆਵੇ ਤਾਂ ਸਿਆਣੇ ਆਖਦੇ ਹੁਣ ਕਿਸੇ ਓਲੇ ਹੋ ਜਾ। ਨੀ ਬੇਸ਼ੱਕ ਦਰਪਵੇ ਤਾਂ ਬੰਦਾ ਤੁਰਦਾ ਰਹੇ ਪਰ ਜੇ ਅਨੇਰੀ ਆ ਜਾਏ ਤਾਂ ਬਹਿ ਜਾਏ। ਕਿਉਂਕਿ ਅਨੇਰੀ ਵਿੱਚ ਏਰਾ ਵੀ ਫੁੱਲ ਜਾਂਦਾ। ਰਸਤੇ ਦਾ ਪਤਾ ਨਹੀਂ ਲੱਗਦਾ। ਹਨੇਰੀ ਵਿੱਚ ਮਿੱਟੀ ਉੱਡਦੀ ਹੈ ਅੱਖਾਂ ਵਿੱਚ ਆਣ ਪੈਂਦੀ ਹੈ ਅੱਖਾਂ ਬੰਦ ਹੋ ਜਾਂਦੀਆਂ ਨੇ ਜਿਸ ਵੇਲੇ ਅਨੇਰ ਖਲਤੇ ਹਨ ਉਸ ਵੇਲੇ ਬੈ ਜਾ ਕਿਸੇ ਐਸੇ ਓਲੇ ਜਿਹੜਾ ਵੱਡਾ ਓਲਾ ਹੋਵੇ ਆਖਿਆ ਕਲਯੁਗ ਦਾ ਸਮਾਂ ਹੈ ਅਨੇਰ ਪਿਆ ਚਲਦਾ ਜਿਹੜੀ ਗੱਲ ਸੁਣ ਸੁਣਦੇ ਆ ਅਨੇਰ ਵਾਲੀ ਸੁਣਦੇ ਤੇ ਫਿਰ ਕੀ ਆਖਦੇ ਨੇ ਲੋਕੀ ਬਈ ਹੁਣ ਕਲਯੁਗ ਜਿਹਾ ਹੋਇਆ ਗੌਰ ਕਲਯੁਗ ਤੇ ਸਹਿ ਬਾਖਦੇ ਨੇ ਜੇ ਤੈਨੂੰ ਇਹ ਪਤਾ ਲੱਗ ਗਿਆ ਉਈ ਅਨੇਰ ਹੋ ਗਿਆ ਇਹ ਕੋਰ ਕਲਯੁਗ ਆ ਗਿਆ ਇਹ ਤਾਂ ਫਿਰ ਉਹ ਲੈ ਕਿਉਂ ਨਹੀਂ ਵਹਿ ਜਾਂਦਾ ਕਿਹਿਆ ਕਿਸ ਦੇ ਓਲੇ ਵਹਿ ਜਾਵਾਂ ਆਖਿਆ ਆਪਣੇ ਗੁਰੂ ਦੇ ਓਲੇ ਤੂੰ ਮੇਰਾ ਮੇਰ ਪਰਬਤ ਸੁਆਮੀ ਓਟ ਗਹੀ ਮੈਂ ਤੇਰੀ ਕਿੱਡਾ ਬੇਖੌਫ ਬੈਠਾ ਆਂਦਾ ਨਾ ਤੂੰ ਮ ਡੋਲੋ ਨਾ ਹਮ ਗਿਰਤੇ ਤੂੰ ਡੋਲਣਾ ਨਹੀਂ ਮੈਂ ਗਿਰਣਾ ਨਹੀਂ ਈਡੀ ਟੇਕ ਹੋਵੇ ਈਡੀ ਓਟ ਹੋਵੇ ਤਾਂ ਤੇ ਬੰਦਾ ਫਿਰ ਕਲਯੁਗ ਦੇ ਵਿੱਚ ਬੇਸ਼ੱਕ ਪਿਆ ਨਿਸੰਗ ਵਿੱਚ ਰਹਿ ਇਸ ਨੂੰ ਤਤੀਵਾ ਨਹੀਂ ਲਗਦੀ ਨਹੀਂ ਤੇ ਨਿੱਕੇ ਨਿੱਕੇ ਚੱਕੜ ਜਦੋਂ ਚਲਦੇ ਹਨ ਨਿੱਕੀਆਂ ਨੇਕੀਆਂ ਅਨੇਰੀਆਂ ਆਉਂਦੀਆਂ ਨੇ ਇਸ ਦੇ ਪੈਰ ਉਖੜ ਜਾਂਦੇ ਹਨ ਨਿੱਕੇ ਨਿੱਕੇ ਦੁੱਖ ਆ ਜਾਂਦੇ ਨੇ ਰੋਂਦਾ ਆਉਂਦਾ ਜੀ ਹੁਣ ਕੀ ਕਰਾਂ ਫਿਰ ਸੋਚਾਂ ਸੋਚਦਾ ਹੁਣ ਮਰ ਜਾਵਾਂ ਕੁਦਕਸ਼ੀ ਕਰ ਲਵਾਂ ਇਸ ਦੁੱਖ ਤੋਂ ਛੁੱਟ ਜਾਵਾਂ आखिए निगरी गल सोचिया कर ये सोचनी को सोच। के गुरु नानक है शिमले दी संगत आई जिस विच बड़े सियाने बंदे सन बड़े दाने सन अखबारां दे एडिटर जज वकील बड़े बड़े दिमाग वाले ਸਭਨਾ ਨੇ ਬਾਹਰ ਸਲਾਹ ਕੀਤੀ ਵੀ ਸਾਰਿਆਂ ਨੂੰ ਬੋਲਣ ਦਾ ਮੌਕਾ ਨਹੀਂ ਮਿਲਣਾ ਇੱਥੇ ਬਹਿ ਕੇ ਆਪਾਂ ਕਾਨਫਰੰਸ ਕਰ ਲਈਏ ਕਿ ਸੰਤਾ ਅੱਗੇ ਇੱਕੋ ਸਵਾਲ ਪਾਈਏ ਐਸਾ ਸਵਾਲ ਪਾਈਏ ਜੋ ਸਾਰਿਆਂ ਦਾ ਘਰ ਪੂਰਾ ਹੋ ਜਾਏ ਸੁਣਿਐ ਬੜੇ ਮਹਾਤਮਾ ਹਨ ਬੜੀ ਕਰਨੀ ਵਾਲੇ ਹਨ ਤੇ ਤਪ ਤੇਜ ਐਡਾ ਜੋ ਕੋਈ ਸਾਹਮਣੇ ਬੋਲ ਨਹੀਂ ਸਕਦਾ ਕਿ ਸਿੱਖਾਂ ਸਰੋਤਾ ਤੇ ਸੁਣਿਐ ਸਾ ਸਾਰੇ ਬੈਠ ਗਏ ਤੇ ਸੁਬਨਾ ਨੇ ਫਿਰ ਇਹ ਮਤਾ ਪਕਾਇਆ ਵੀ ਇੱਕ ਸਵਾਲ ਕਰੀਏ ਜੋ ਸੁਬਨੋ ਬੰਨੋ ਹੋਵੇ ਪਰ ਹੁਣ ਵਿੱਚ ਕੋਈ ਸਮਾਜੀ ਹੈ ਕੋਈ ਸਨਾਤ ਨਹੀਂ ਹੈ ਕੋਈ ਅਕਾਲੀ ਹੈ ਸਾਰਿਆਂ ਦਾ ਇੱਕ ਸਵਾਲ ਕਿਵੇਂ ਬਣੇ ਆਖਿਆ ਇੱਕ ਸਵਾਲ ਸਾਰਿਆਂ ਦਾ ਸਾਂਝਾ ਹੈ ਉਹ ਕਿਹੜਾ ਕਿ ਸੰਸਾਰ ਸਾਗਰ ਤੋਂ ਕਿਵੇਂ ਤਰੀਏ ਇਹ ਹੁਣ ਪਾਵੇਂ ਕੋਈ ਬੰਦਾ ਹੋਵੇ ਕਿਸੇ ਮਤ ਦਾ ਹੋਵੇ ਇਹ ਸਵਾਲ ਸਾਰਿਆਂ ਦੇ ਅੱਗੇ ਹੈ ਇਹਨੂੰ ਹਲ ਕਰਨ ਵਾਸਤੇ ਭਾਵੇਂ ਕੋਈ ਕੁਝ ਕਰੇ ਤੇ ਭਾਵੇਂ ਕੋਈ ਕੁਝ ਕਰੇ ਲੇਕਿਨ ਸਵਾਲ ਤਾਂ ਇੱਕੋ ਹੈ ਆਖਿਆ ਇਸ ਦਾ ਜਵਾਬ ਮੰਗੀਏ ਸਭਨਾ ਨੇ ਮਤਾ ਪਕਾ ਲਿਆ ਜਿਸ ਵੇਲੇ ਹਾਜ਼ਰ ਹੋਏ ਹੁਣ ਬੋਲੇ ਕੌਣ ਬਾਬਾ ਜੀ ਦੀ ਅੱਗੇ ਗੱਲ ਕਰਨੀ ਕੋਈ ਸੌਖੀ ਨਹੀਂ ਸੀ ਆਖਿਰ ਬਾਬਾ ਜੀ ਆਪ ਹੀ ਬੋਲੇ ਕਿਉਂ ਵਈ بڑے بڑے ਸਿਆਣੇ ਬڑے بڑے ਸਮਝਦਾਰ ਬੈਠੇ ਹੋ ਕੋਈ ਸਾਨੂੰ ਮਤ ਦਿਓ ਉਹ ਗੱਲੇ ਵੀ ਕਰ ਦੇ ਸਾਂ ਮਤ ਲੈਣ ਵਾਸਤੇ ਆਏ ਸਨ ਨਾ ਇਹਨਾਂ ਜਾਂਚ ਨਹੀਂ ਬਈ ਕਿਵੇਂ ਮਤ ਲਈਏ ਤਾਂ ਬਾਬਾ ਜੀ ਨੇ ਆਪ ਜਾਂਚ ਦੱਸ ਦਿੱਤੀ ਬਈ ਗੱਲ ਸਿੱਧੀ ਹੈ ਜੇ ਕੋਈ ਸਿਆਣਾ ਮਿਲ ਜਾਏ ਉਸ ਨੂੰ ਕੁਝ ਇਹ ਕੋਈ ਮਤ ਦੇ ਅਸੀਂ ਤੇ ਭਈ ਜੰਗਲਾਂ ਵਿੱਚ ਰਹਿੰਦੇ ਆਂ ਸਾਨੂੰ ਤੇ ਕੋਈ ਪਤਾ ਨਹੀਂ ਦੁਨੀਆ ਕਿੱਧਰ ਪਈ ਵਸਦੀ ਹੈ ਤੁਸੀਂ ਬੜੇ ਸਿਆਣੇ ਹੋ ਸਾਰੇ ਬੜੇ ਬੜੇ ਆਦਮੀ ਹੋ ਕੋਈ ਸਾਨੂੰ ਮਤ ਦਿਓ ਕੁਛ ਤਾਂ ਸੋਚੀ ਪਾਇਆ ਗਿਆ ਪਰ ਕੁਛ ਜਿਹੜੇ ਸਾਫ਼ ਦਿਲ ਸਨ ਜੋ ਸਾਫ਼ ਦਿਲ ਹੋਵੇ ਉਸ ਦੀਆਂ ਅੱਖਾਂ ਪਹਿਲਾਂ ਭਰ ਜਾਂਦੀਆਂ ਤੇਰਾ ਉਹਨਾਂ ਨਿਕਲ ਗਿਆ ਕਹਿਆਂ ਦਾ ਮਤ ਤਾਂ ਅਸੀਂ ਲੈਣ ਵਾਸਤੇ ਆਏ ਸੀ ਤੇ ਆਪ ਉਲਟੀ ਗੰਗਾ ਵਗਾਇਆ ਰਹੇ ਹੋ ਕੋਈ ਮਤ ਦਿਓ ਅਸੀਂ ਦੁਨੀਆਵੀ ਬੰਦੇ ਦੁਨੀਆ ਦਾ ਕਿੱਕੜ ਵਿੱਚ ਖੁੱਬੇ ਹੋਏ ਤੁਹਾਨੂੰ ਕੀ ਮਤ ਦੇਈਏ ਸੀ ਤਾਂ ਮਤ ਲੈਣ ਵਾਸਤੇ ਆਏ ਜਿਹੜੀ ਗੱਲ ਕਰਨੀ ਸੀ ਉਹ ਕੀਤੀ ਕਿਉਂ ਨਹੀਂ ਹੁਣ ਜਰੂਰਤ ਹੋਈ ਕੁਛ ਕਹਿਣ ਦੀ ਤਾਂ ਜਿਨ੍ਹਾਂ ਨੂੰ ਨiyet ਕੀਤਾ ਸੀ ਨਾ ਵੀ ਤੁਸਾਂ ਸਵਾਲ ਕਰਨਾ ਤੁਹਾਨੂੰ ਬੋਲਣ ਦੀ ਬੜੀ ਯੋਗਤ ਹੈ ਹੋਰ ਬੋਲੇ ਜੀ ਸਾਡੀ ਬੇਨਤੀ ਹੈ ਸਾਨੂੰ ਇਹ ਮਾਰਗ ਦੱਸੋ ਵੀ ਸੰਸਾਰ ਸਾਗਰ ਤੋਂ ਕਿਵੇਂ ਪਾਰ ਉਤਰੀਏ ਬਾਬਾ ਜੀ ਨੇ ਆਖੀ ਅਭੀ ਚੰਗੀ ਗੱਲ ਕੀਤੀ ਜੀ ਨਹੀਂ ਅਸੀਂ ਸੋਚਿਆ ਵੀ ਬੜੇ ਸਿਆਣੇ ਬੰਦੇ ਹਨ ਕੋਈ ਚੰਗੀ ਗੱਲ ਕਰਨੀ ਗੱਲ ਕਰਨ ਦਾ ਸੁਆਦ ਆਇਆ ਨਾ ਭਾਈ ਮਹਾਤਮਾ ਕੋਲ ਇਹ ਤੋਂ ਵੱਡਾ ਹੋਰ ਕਿਹੜਾ ਸਵਾਲ ਹੈ ਵੀ ਸੰਸਾਰ ਸਾਗਰ ਤੋਂ ਕਿਵੇਂ ਪਾਰ ਉਤਰਈਏ ਪਰਿਸ਼ਦਾ ਜਵਾਬ ਤਾਂ ਅੱਗੇ ਨਵੇਂ ਪਾਤਸ਼ਾਹ ਦੇ ਵੀ ਥੇ ਹੈ। ਸ਼ਾਇਦ ਤੁਹਾਨੂੰ ਪਤਾ ਨਾ ਹੋਵੇ ਭਾਈ ਅਸੀਂ ਉਹ ਜਵਾਬ ਦੁਰਾ ਦਿੰਦੇ ਹਾਂ। ਨਵੇਂ ਪਾਤਸ਼ਾਹ ਨੂੰ ਵੀ ਇਸੇ ਤਰ੍ਹਾਂ ਕਈਆਂ ਮਤਾਂ ਦੇ ਮੁਖੀਆਂ ਨੇ ਬੇਨਤੀ ਕੀਤੀ ਵੀ ਸੰਸਾਰ ਸਾਗਰ ਤੋਂ ਕਿਵੇਂ ਪਾਰ ਉਤਰਈਏ ਤੁਹਾਣਾ ਵੀ ਪਾਸਾ ਨੇ ਜੋ ਜਵਾਬ ਦਿੱਤਾ ਸੀ ਸਾਡੇ ਕੋਲ ਤਾਂ ਉਹੀ ਜਵਾਬ ਹੈ ਪੁੱਛਿਆ ਕਿਹੜਾ ਲੱਗਿਆ ਲਗੇ ਰੇਮਨ ਓਟ ਲਿਓ ਹਰਨਾਮਾ ਨਾਮ ਦੇ ਓਟ ਲਓ ਇੱਕੋ ਜਵਾਬ ਔਰ ਸਭ ਨੂੰ ਸਾਂਝਾ ਤੇ ਸਾਰਿਆਂ ਨੂੰ ਵੱਖਰਾ ਵੱਖਰਾ ਵੀ ਜਿਹੜਾ ਕੋਈ ਨਾਮ ਜਪਦਾ ਉਸੇ ਨਾਮ ਦੀ ਓਟ ਰੱਖੇ ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਵਾਗਰੂ ਜਪਦੇ ਆਂ ਤੇ ਤੂੰ ਜਿੰਨਾ ਚਿਰ ਵਾਗਰੂ ਨਾਮ ਦੀ ਓਟ ਨਾ ਰੱਖੇਗਾ ਤੈ ਤਰਣਾ ਹੀ ਨਹੀਂ ਗੁਰੂ ਨਾਨਕ ਦੇ ਘਰ ਵਿੱਚ ਏ ਵਿਸਤਾਰ ਹੈ ਹੀ ਨਹੀਂ ਬਾਣੀ ਵਿੱਚ ਤੱਕੋ ਕਿਤਨੇ ਨਾਮ ਹਨ ਇਹ ਸਾਰੇ ਉਸੇ ਦੇ ਜਿਸ ਬੇੜੀ ਤੇ ਮੈਂ ਚੜਿਆ ਇਸੇਲੇ ਪਾਰ ਉਤਰਮੇ ਬਾਕੀ ਸੰਸਾਰ ਵਿੱਚ ਕਿਤਨੀਆਂ ਬੇੜੀਆਂ ਦਿਨ ਰਾਤ ਪਈਆਂ ਚੱਲਦੀਆਂ ਜਿਸ ਬੇੜੀ ਤੇ ਕੋਈ ਚੜਦਾ ਉਹ ਹੀ ਉਹ ਪਾਰ ਲੈ ਜਾਂਦੀ ਹੈ नाम बेड़ा है पर चढ़ जा किसे बेड़े ऐसा ना ते पुछदा ही रवे मैं पार जाने केड़ी बेड़ी ते चढ़ा महात्मा गया महाराज केड़ा जपा जिस करके पार उतारा नेड़े सी दरिया महात्मा कह लगे चल किनारे ते दसांग किनारे ते आए महाराज हुण दसो अखे पार चल के दसा तो महाराज बेड़ियां खड़ो ने पार चलो कोई विच चढ़े तो बेड़ी भी जिस वेले भी कोई चढ़ बेड़ी जरूर हिलती है महात्मा चले पर छाल मार के उतर आए कह लगे बी ए है। दूसरी बेड़ी ते जा चढ़े वह भी हिल पी उ भी उतर आए सारिया बेड़िया ते फिरे आखन लगे तो हिल दया ने कि डुब ना जा मलावान ने आख्या महाराज संसा ना करो किसा बह जाओ के वेले तो सारिया हिलदिया ने ਪਰ ਜੇ ਵਹਿ ਜਾਓਗੇ ਨਾ ਇਹ ਹੀ ਵੇੜੀਆਂ ਹਨ ਜੋ ਦਿਨ ਰਾਤ ਪਈਆਂ ਮੁਸਾਫਰਾਂ ਨੂੰ ਪਾਰ ਕਰਦੀਆਂ ਕਿ ਮਹਾਤਮਾ ਪਰਧਕੇ ਆਪਣੇ ਆਸਨ ਤੇ ਆ ਗਏ ਤੇ ਨਾਲ ਜਗਿਆਸੂ ਵੀ ਕਹਿਣ ਲਗਾ ਮਹਾਰਾਜ ਤੁਸੀਂ ਮੇਰੀ ਗੱਲ ਦਾ ਉੱਤਰ ਨਹੀਂ ਦਿੱਤਾ ਕਹਿਣ ਲਗੇ ਉੱਤਰ ਤਾਂ ਵੀ ਦੇ ਆਏ ਹਾਂ ਪੁੱਛਦਾ ਮੈਨੂੰ ਸਮਝ ਨਹੀਂ ਆਈ ਕਿਹੜਾ ਉੱਤਰ ਉਹ ਕਿਸੇ ਵੇੜੀ ਤੇ ਚੜ ਜਾ ਕਿਸੇ ਵੇੜੀ ਤੇ ਚੜ ਜਾ ਪਾਰ ਜ਼ਰੂਰ ਉਤਰੇਗਾ ਜਿਹੜਾ ਵੀ ਨਾਮ ਪਿਆ ਜਪਨ ਹੈ ਉਹਨੂੰ ਦਿੜ੍ਹ ਕਰ ਲੈ ਇਹ ਸਤੂ ਪੁੱਛੇ ਵੀ ਤੁਸੀਂ ਕਿਹੜਾ ਜਪਦੇ ਹੋ ਤਾਂ ਜਿਹੜਾ ਅਸੀਂ ਜਪਦੇ ਆ ਅਸੀਂ ਆਪਣਾ ਦੱਸ ਦਿਆਂਗੇ ਪਰ ਉਹ ਜੋ ਫਿਰ ਜਪਣਾ ਪਏਗਾ ਇਹ ਨਹੀਂ ਵੀ ਪੁੱਛਦਾ ਰਹੇ ਤੇ ਜਪੇ ਕੋਈ ਵੀ ਨਾ ਪੁੱਛਤੇ ਹੈ ਪਥਕ ਸੇ ਮਾਰਗ ਨ ਧਰੇ ਪੱਗ ਤੋ ਕਦੀ ਵੀ ਨਹੀਂ ਪਹੁੰਚਿਆ ਜਿਹੜਾ ਰਾਹ ਤੇ ਖੜੋਤਾ ਹਰ ਰਾਹੀ ਨੂੰ ਪੁੱਛਦਾ ਹੋਵੇ ਮੈਂ ਅੰਮ੍ਰਿਤਸਰ ਜਾਣਾ ਵੀ ਕਿਹੜਾ ਰਸਤਾ ਜਾਂਦਾ ਤੇ ਸਾਰੀ ਉਮਰ ਪੁੱਛਦਾ ਹੀ ਰਹੇ ਪੁੱਛਦਾ ਹੀ ਰਹੇ ਤੇ ਕਦਮ ਇੱਕ ਵੀ ਨਾ ਧਰੇ उसका पेंडा जिमें नहीं ना मुखदा इसे तरह जगिया ये जीवन पंध मुखद नहीं जिन्ना चिर ए कोई कदम ना तुरे साह बोलो श्री पूछ तुए पत्थक से मार्ग ना तरे पग प्रीत देश कैसे बात हो जाइए अस बात बहुत कर देपदे दे बहुत थोड़ा कितने बहस छुड़ पवे तो दो घंटे चार घंटे गल ही कोई नहीं पर जे बह के नाम जपना पवे तो पांच मिनट नहीं जप सकता ਇਹ ਬੜੇ ਔਖੇ ਬੜੇ ਭਾਰੂ ਹਨ ਕਿਤੇ ਕੋਈ ਖੇਡ ਤਮਾਸ਼ਾ ਹੋਵੇ ਤੇ ਬਾਰੇ ਕੰਟੇ ਬੀਤ ਜਾਉਣ ਪੰਜੇ ਗੁਰੂ ਦੇ ਚਰਨਾਂ ਦਾ ਧਿਆਨ ਕਰਨਾ ਹੋਵੇ ਤਾਂ ਮਿੰਟ ਵੀ ਔਖਾ ਹੈ ਕੋਈ ਕੰਮ ਯਾਦ ਆਉਣਗੇ ਕੋਈ ਜ਼ਰੂਰੀ ਕੰਮ ਯਾਦ ਆਉਣਗੇ ਕਈ ਐਸੇ ਕੰਮ ਯਾਦ ਆਉਣਗੇ ਵੀ ਜੇ ਮੈਂ ਹੁਣੇ ਨਾ ਗਿਆ ਤੇ ਕੰਬਗੜ ਜਾਏਗਾ ਤੇ ਨਾਮ ਦੀ ਯੋਸ਼ਨਾ ਨਾ ਹੋਈ ਜਿਹਨੂੰ ਨਾਮ ਦੀ ਓਟ ਹੁੰਦੀ ਹੈ ਉਹ ਸਮਝਦਾ ਮੈਂ ਨਾਮ ਜਪਾਂਗਾ ਮੇਰੇ ਕਾਰਜ ਆਪੇ ਨਾਮ ਪੂਰੇ ਕਰੇਗਾ ਪ੍ਰਭ ਕੇ ਸਿਮਰਨ ਕਾਰਜ ਪੂਰੇ ਪਰੇ ਕਾਰਜ ਉਹਨਾਂ ਦੇ ਹੀ ਪੂਰੇ ਹੁੰਦੇ ਹਨ ਜਿਹੜੇ ਸਿਮਰਨ ਦੀ ਟੇਕ ਰੱਖ ਕੇ ਜਪਦੇ ਇਹਨਾਂ ਦੀ ਟੇਕ ਅਧੂਰੀ ਹੁੰਦੀ ਹੈ ਉਹਨਾਂ ਦੇ ਕਾਰਜ ਪੂਰੇ ਨਹੀਂ ਜੇ ਤੂੰ ਤਾਂ ਇਹ ਫਿਰ ਜਪ ਕੇ ਨਾਸਤਕ ਕਿਉਂ ਨਾ ਬਣ ਜਾਂ ਜੀ ਮੈਂ ਇਨਾ ਚਿਰ ਜਪਿਆ ਮੇਰਾ ਕੰਮ ਹੀ ਨਹੀਂ ਪੂਰਾ ਹੋਇਆ ਕੰਮ ਪੂਰਾ ਹੋਵੇ ਕਿਵੇਂ ਠੰਡੇ ਤਵੇ ਤੇ ਰੋਟੀ ਪਾ ਕੇ ਬੈਠਾ ਰਪਿਆ ਉਹ ੀਕਨੇ ਵੀ ਇਹ ਪੱਕੇਗੀ ਬੈਠਾ ਰੋ ਵਾਟਾ ਸੁੱਕ ਜਾਏਗਾ ਰੋਟੀ ਨਹੀਂ ਪੱਕੇਗੀ ਇਹਦੇ ਵਾਸਤੇ ਅੱਗ ਬਾਲਣੀ ਹੈ ਔਰ ਅੱਗ ਵੀ ਪੂਰੀ ਪੂਰੀ ਨਾ ਪਾਂਬੜ ਮਚਾਣੇ ਤੇ ਨਾ ਬੁੱਝਣ ਦੇਣੀ ਤੇ ਫਿਰ ਉਸ ਰੋਟੀ ਨੂੰ ਪਰਤਾਨਾ ਵੀ ਹੈ ਕਦੇ ਸਿੱਧਾ ਕਦੇ ਪੁੱਠਾ ਪਾਸਾ ਇੱਕ ਮਾਮੂਲੀ ਰੋਟੀ ਪਕਾਉਣ ਵਾਸਤੇ ਵੀ ਜਾਚ ਸਿੱਖਣੀ ਪੈਂਦੀ ਹੈ ਨਹੀਂ ਤਾਂ ਰੋਟੀ ਜਾਂ ਕੱਚੀ ਜਾਂ ਸੜ ਗਈ ਇਹ ਨਾਮ ਜਪਣੇ ਇਹ ਕਿਤੋਂ ਨਹੀਂ ਸਿੱਖਣਾ ਇਹ ਵੀ ਸਿੱਖਣੇ ਸਹਿਬਾ ਕੀਨ ਸਾਧੂ ਸੰਗ ਸਿਖਾਇਓ ਨਾਮ ਸਾਧੂ ਦੀ ਸੰਗਤ ਨਾਲ ਨਾਮ ਸਿੱਖਣੇ ਕਿਵੇਂ ਸਿੱਖਣੇ ਕਿ ਸਾਨੂੰ ਨਾਮ ਤੇ ਮਿਸ ਜਾ ਲਿਖੀ ਨਾਮ ਤੇ ਪ੍ਰਤੀਤ ਨਹੀਂ ਨਾਮ ਦੀ ਸਾਨੂੰ ਟੇਕ ਨਹੀਂ ਤਾਈਏ ਸਹਿਬਾਖ ਨੇ ਰੇ ਮੰ ਉਟ ਲਿਓ ਹਰ ਨਾਮਾ ਫਿਰ ਓਟ ਓਟ ਦਿਖਾਈ ਹੈ ਅੱਖਾਂ ਦੇ ਨਾਲ ਐ ਕਿ ਤੂੰ ਵੇਖੇ ਬਿਨਾ ਨਹੀਂ ਨਾ ਪਤੀ ਆਂਦਾ ਵੇਖੇ ਬਿਨਾ ਨਹੀਂ ਪਤੀ ਜਿਹੜਾ ਤੇਰਾ ਮਨ ਨਹੀਂ ਮੰਨਦਾ ਆ ਤੈਨੂੰ ਦਿਖਾਵਾਂ ਜਿਨਾ ਨਾਮ ਦੀ ਓਟ ਲਈ ਰੇ ਮੰ ਓਟ ਲਿਓ ਹਰ ਨਾਮਾ ਜਾਂਕੇ ਸਿਮਰਨ ਦੁਰਮਤ ਨਸੈ ਪਾਵੇ ਪਦ ਨਿਰਵਾਨਾ ਬੜਾ ਭਾਗੀ ਤੇ ਜਨ ਕੋ ਜਾਨੋ ਜੋ ਹਰ ਕੇ ਗੁਣ ਗਾਵੇ ਤੂੰ ਸੋਚਨੇ ਮੈਂ ਤਾਂ ਗੁਰਦੁਆਰੇ ਬੈਠਾ ਰਿਆ ਮੇਰੇ ਨਾਲ ਅਦਾ ਹੱਟੀ ਵਾਲਾ ਸੌ ਕਮਾਈ ਬੈਠਾ ਆਪ ਨੂੰ ਉਸ ਵੇਲੇ ਸਮਝਨੇ ਮੈਂ ਕਾਟੇ ਵਿੱਚ ਰਹਿ ਗਿਆ ਇਹ ਮੈਂ ਵੀ ਕੰਟਾ ਕੋ ਪਹਿਨਾ ਹੱਟੀ ਤੇ ਆ ਜਾਂਦਾ Satsang ਨਾ ਕਰਦਾ ਅੱਜ ਤੇ 10 ਵੀ 40 ਮੈਂ ਵੀ ਘਟ ਲੈਂਦਾ ਉਹ ਪ੍ਰਤੀਤ ਨਾ ਫਿਰ ਇਤਨੀ ਹੋਈ ਨਾ ਨਾਮ ਤੇ ਨਾਮ ਨਾਲੋਂ ਤਾਂ ਹਨੋਂ ਵੱਡਾ ਸਮਝਿਆ ਹਾਸਲ ਕੀ ਹੋਵੇਗਾ ਨਾਮ ਤਾਂ ਪ੍ਰਾਪਤ ਨਹੀਂ ਹੋਣਾ ਸਹਿਬਾਖੀ ਨੂੰ ਵੱਡ ਭਾਗੀ ਸੰਸਾਰ ਵਿੱਚ ਜਿਤਨੇ ਵੀ ਬੰਦੇ ਹਨ ਸਭ ਨਾਲੋਂ ਵੱਡ ਭਾਗੀ ਕੌਣ ਹੈ ਜਿਸਨੇ ਜਪਿਆ ਸ੍ਰੀ ਵਾਹਿਗੁਰੂ ਵੱਡ ਭਾਗੀ ਤੇ ਜਨ ਕੋ ਜਾਨੋ ਜੋ ਹਰ ਕੇ ਗੁਣ ਗਾਵ ਇਸ ਦਾ ਫਲ ਕੀ ਹੈ ਕਿ ਜਨਮ ਜਨਮ ਕੇ ਪਾਪ ਖੋਏ ਕੇ ਜਨਮ ਜਨਮਾਂstra ਦੇ ਪਾਪ ਮਿਟ ਜਾਂਦੇ ਹਨ ਤੇ ਫਿਰ ਜਿਸ ਦੇ ਪਾਪ ਮਿਟ ਗਏ ਇਸਦੀ ਪਤਰੀ ਤੇ ਪਾਪ ਨਹੀਂ ਜਿਸਦਾ ਲੇਖਾ ਉਜਲਾ ਹੈ ਇਸਦੀ ਵਈ ਸਿੱਧੀ ਹੈ ਉਹਨੂੰ ਕੋਈ ਟੈਕਸਟ ਕਿਆ ਲਾਏਗਾ ਇਹ ਤਾਂ ਉਹਨਾਂ ਨੂੰ ਲੱਗਦਾ ਇਹਨਾਂ ਜਿਨ੍ਹਾਂ ਹਨੇੜਾ ਫੇਰੀਆਂ ਕੀਤੀਆਂ ਆਈਆਂ ਨਾਵੇਂ ਪੰਨੇ ਹੋਏ ਹਨ ਉਹਨਾਂ ਨੂੰ ਫਿਰ ਜਿੰਨਾ ਮਰਜ਼ੀ ਲਿਖ ਲਵਣ ਝੂਠੇ ਜਿਓ ਆਖਿਆ ਬੜਾ ਭਾਗੀ ਤੇ ਜਨ ਕੋ ਜਾਨੋ ਜੋ ਹਰ ਕੇ ਗੁਣ ਗਾਵੇ ਜਨਮ ਜਨਮ ਕੇ ਪਾਪ ਖੋਏ ਕੇ ਫੁਨ ਬੈਕੁੰਟ ਸਿਧਾਵੇ ਫਿਰ ਮਿਸਾਲ ਦਿੱਤੀ ਅਜੋ ਐਡਾ ਪਾਪੀ ਵੀ ਕੋਈ ਹੋ ਸਕਦਾ ਹੈ ਅਜਾਮਲ ਵਰਗਾ ਅਜਾਮਲ ਪਾਪੀ ਜਗ ਜਾਣੇ ਪਰ ਆਖਿਆ ਗੁਣ ਗਾਵਣ ਦੇ ਸਦਕੇ ਨਾਮ ਜਪਣ ਦੀ ਮਹਿਮਾ ਨਾਮ ਦੀ ਓਟ ਦਾ ਫਲ ਅਜਾਮਲ ਪਾਪੀ ਜਗ ਜਾਣੇ ਖ ਨਿਮਖ ਮਾਏ ਨਸਤਾਰਾ ਇੱਕ ਨਿਮਖ ਇੱਕ ਨਿਮਖ ਮਾਤਰ ਕਿਉਂਕਿ ਚਾਂਦ ਮਾਰੀ ਕੀਤੀ ਹੋਈ ਸੀ ਨਿਸ਼ਾਨਾ ਪੂਰਾ ਸੀ ਤੰਤਵਲੇ ਜਿਸ ਨੇ ਨਾਮ ਜਪਿਆ ਤਾਂ ਠੀਕ ਉਹ ਨਿਸ਼ਾਨੇ ਤੇ ਪਹੁੰਚਿਆ ਇਹ ਤਾਂ ਹੱਥ ਪਕਾਉਣ ਨਾਲ ਪੈਂਦਾ ਆ ਸਕੂਲਾਂ ਬੱਚਿਆਂ ਨੂੰ ਸਿਖਾਉਂਦੇ ਇਹਨਾਂ ਵੀ ਹੱਥ ਹੱਥ ਪਕਾਓ ਖੁਸ਼ਖਤ ਬਣਾਓ ਬਾਰ ਬਾਰ ਲਿਖਦਿਆਂ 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 ਹੱਥ ਪੱਕ ਜਾਂਦੇ ਆ ਆ ਚੰਦ ਮਾਰੀ ਵੀ ਨੇ ਕੋਈ ਨਿਸ਼ਾਨਾ ਸਾਹਮਣੇ ਰੱਖ ਕੇ ਵਈ ਬੰਦੂਕਾਂ ਚਲਾਈ ਜਾ ਨਿਸ਼ਾਨਾ ਮਾਰੀ ਹੌਲੀ ਹੌਲੀ ਨੇੜੇ ਨੇੜੇ ਉਸ ਕੇਰੇ ਤੇ ਜਾਂਦਾ ਜਾਵੇਂਗਾ ਗੁਰੂ ਠੀਕ ਨੁਕਤੇ ਤੇ ਗਿਆ ਮਾਰੇਗਾ ਬਸ ਜਿਸ ਵੇਲੇ ਨਿਸ਼ਾਨਾ ਪੱਕ ਗਿਆ ਹੁਣੇ ਪਾਸ ਹੈ ਇਸ ਇਤਨਾ ਹੀ ਸੁਭਤੀ ਨੂੰ ਪਕਾਵਣੇ ਕਿ ਨਾਮ ਜਪਣ ਵੇਲੇ ਗੁਰੂ ਨਾਨਕ ਦੇ ਚਰਨਾਂ ਦਾ ਧਿਆਨ ਹੋਵੇ ਤੇ ਜਿਸ ਵੇਲੇ ਵੀ ਤੂੰ ਨਾਮ ਜਪੇਂਗਾ ਧਿਆਨ ਤੇਰਾ ਪ੍ਰਪੱਕਾ ਗੁਰੂ ਨਾਨਕ ਨੂੰ ਅਗੇ ਬਿਠਾ ਲਏਗਾ ਪਰ ਜੇ ਨਾਮ ਦੀ ਓਟ ਰੱਖੇਂਗਾ ਨਾਮ ਦੀ ਓਟ ਜਿਨ੍ਹਾਂ ਨੇ ਰੱਖੀ ਉਹਨਾਂ ਦਾ ਜ਼ਿਕਰ ਕਰਦੇ ਹਨ ਅਜਾਮਲ ਕਉ ਅੰਤ ਕਾਲ ਮੇ ਨਾਰਾਇਣ ਸੁਧ ਆਈ ਜੇਂਗਾ ਤਕੋ ਜੋਗੀ ਸਰ ਬਾਛੇ ਸੋ ਗਤ ਛਿਨ ਮੇ ਪਾਈ ਇਕ ਛਨ ਦੇਵੀ ਦੇਰ ਨ ਲੱਗੀ ਜਿਸ ਗਤੀ ਨੂੰ ਅਖੇ ਜੋਗੀ ਸਰ ਬਾਛ ਦੇ ਰਹੇ ਜੋਗੀ ਰਾਜ ਕਰ ਕਰ ਯੋਗ ਤੇ ਆਸਨ ਯੋਗ ਸਿੱਧ ਆਸਨ ਚੌਰਾਸੀ ਅਖੇ ਇਹ ਵੀ ਕਰ ਕਰ ਰਹਾ ਆਰਜਾ ਤੋਂ ਵੱਡੀ ਹੋ ਗਏ ਪ੍ਰਣ ਜੋ ਚੜਾਈ ਰੱਖੇ ਸਵਾਸ ਜੋ ਸਾਧ ਲੈ ਉਮਰ ਤਾਂ ਵਡੇਰੀ ਕਰ ਲਈ ਦੀ ਆ ਰਜਾ ਫਿਰ ਫਿਰ ਜਨਮ ਹਰ ਸੋ ਸੰਗ ਨਾ ਗਿਆ ਪਰਮੇਸ਼ਰ ਦਾ ਉਹਨਾਂ ਨੂੰ ਸੰਗ ਨਾ ਮਿਲਿਆ ਕਿਉਂ ਉਸਦੇ ਨਾਮ ਦੀ ਉਹਨਾਂ ਨੇ ਓਟ ਨਹੀਂ ਟੱਕੀ ਵੈਗਰੂ ਕਿਹਨਾਂ ਦਾ ਜੋ ਉਸਦੇ ਨਾਮ ਦੀ ਓਟ ਤੱਕ ਦੇ ਹਨ ਕਿਉਂਕਿ ਵੱਡਾ ਸਾਹਿਬ ਉੱਚਾ ਥਾ ਤੇ ਉੱਚੇ ਉੱਪਰ ਉੱਚਾ ਨਾ ਰੱਬ ਸਾਡੇ ਹੱਥ ਨਹੀਂ ਆ ਸਕਦਾ ਪਰ ਕਦੋਂ ਆਉਂਦਾ ਜਦੋਂ ਉਸ ਦਾ ਨਾਮ ਨਾਮ ਦਾ ਪੱਲਾ ਘੁੱਟ ਕੇ ਫੜ ਲੀ ਸਹਿਬਾਖਨ ਕੱਲ ਜੁਗਦਾਸ ਸਮਾ ਹੈ ਜਖੜ ਪੈ ਚਲਦੇ ਹਨ ਅਨੇਰੀਆਂ ਤੇ ਤੂਫਾਨ ਪੈ ਉੱਠਦੇ ਹਨ ਖਬਰ ਨਹੀਂ ਜਾਣ ਨੂੰ ਕੀ ਹੋ ਜਾਣੇ ਤੂੰ ਨਾਮ ਦੀ ਓਟ ਲੈ ਤੂੰ پہاੜ ਦੀ ਓਟ ਵਿੱਚ ਬਹੋ ਫਿਰ ਤੈਨੂੰ ਕੋਈ ਫਿਕਰ ਨਹੀਂ ਤੈਨੂੰ ਕੋਈ ਖਤਰਾ ਨਹੀਂ ਜਿਵੇਂ ਸਹਿਬਾਖਨ ਤੂੰ ਮੇਰਾ ਮੇਰ ਪਰਬਤ ਸੁਆਮੀ ਤੂੰ ਮੇਰਾ ਮੇਰ ਇਆਖਦਾ ਹੁਣ ਬਈ ਗੁਰੂ ਦੀ ਓਟ ਕੋਈ ਬਿਮਾਰ ਹੋਵੇ ਦਵਾਈ ਨਾ ਲੱਗਦੀ ਹੋਵੇ ਡਾਕਟਰ ਜਵਾਬ ਦੇ ਜਾਵੇ ਫਿਰ ਕੀ ਆਖਦਾ ਜੀ ਹੁਣ ਤਾਂ ਗੁਰੂ ਦੀ ਓਟ ਹੈ ਇਹ ਸਿਰਫ ਆਖਣ ਨਾਲ ਓਟ ਨਹੀਂ ਹੁੰਦੀ ਗੁਰੂ ਦੀ ਓਟ ਤਾਂ ਜੇ ਗੁਰੂ ਦੀ ਓਟ ਲੈ ਕੇ ਬੰਦਾ ਨਾਮ ਜਪਣ ਬਹਿ ਜਾਵੇ ਓਟ ਲਈ ਸ਼ੀ ਕੁਮਾਰੀ ਨੇ ਬਿੱਲੀ ਦੇ ਬੱਚੇ ਮਲਦੀ ਅੱਗੇ ਵਿਚ ਰੱਖ ਬੈਠੀ ਹੁਣ ਨਾਮ ਦੀ ਓਟ ਲੈ ਕੇ ਬੈਠੀ ਹੈ ਹੈ ਵਾਹਿਗੁਰੂ ਅਗ ਤੇਰੇ ਭੈ ਵਿੱਚ ਹੈ ਕਿ ਤੇਰੀ ਬਣਾਈ ਹੋਈ ਹੈ ਕਿ ਆਪਣੇ ਆਪ ਕੁਝ ਨਹੀਂ ਕਰ ਸਕਦੀ ਤੇ ਤੂੰ ਕਿਰਪਾ ਕਰ ਇਸ ਅਗ ਨੂੰ ਠਾਕ ਇਹ ਬਿੱਲੀ ਦੇ ਬੱਚੇ ਇਹ ਬਲ ਦੀ ਅਗ ਵਿੱਚ ਸੜ ਨਾ ਜਾਵਣ ਇਹ ਬਚ ਜਾਵਣ ਇਤਿਹਾਸ ਦਵਾ ਹੈ ਪਾਂਡੇ ਪੱਕ ਗਏ ਆ ਵੀ ਦੇ ਪਰ ਪਾਂਡੇ ਵਿੱਚ ਬੈਠੇ ਬਿੱਲੀ ਦੇ ਬੱਚੇ ਬਚ ਗਏ ਉਹਨਾਂ ਨੂੰ ਸੇਕ ਨਾ ਲੱਗਾ ਇਹ ਸਾਰੀਆਂ ਗਵਾਹੀਆਂ ਕਿਸ ਵਾਸਤੇ ਹਨ ਇਹ ਸਾਨੂੰ ਸਮਝਾਣ ਵਾਸਤੇ ਸਾਨੂੰ ਦਸਨ ਵਾਸਤੇ ਵੀ ਕਿਤੇ ਤਾਂ ਖੜੋ ਕਿਸੇ ਵੇਲੇ ਤਾਂ ਉੱਟ ਲੈ ਜਿਸ ਵੇਲੇ ਤੇਰਾ ਕੋਈ ਚਾਰਾ ਨਹੀਂ ਚੱਲਦਾ ਉਸ ਵੇਲੇ ਅਮਲੀ ਓਟ ਓਟ ਅਮਲ ਵਿੱਚ ਲਿਆ ਜਵਾਨੀ ਕਹਿਣ ਦਾ ਕੋਈ ਫਾਇਦਾ ਨਹੀਂ ਜੀ ਗੁਰੂ ਕੀ ਓਟ ਹੈ ਅਖੀਆਂ ਟੱਕਾਂ ਉਤੇ ਲਿਖਿਆ ਹੋਇਆ ਸਤਿਗੁਰੂ ਤੇਰੀ ਓਟ ਤੇ ਉਹਨਾਂ ਹੀ ਟੱਕਾਂ ਦੀਆਂ ਸੀਟਾਂ ਤੇ ਬਹਿ ਕੇ ਸ਼ਰਾਬ ਪੀਂਦੇ ਓਟ ਹੈ ਗੁਰੂ ਦੀ ਫਿਰ ਗੁਰੂ ਰੱਖਿਆ ਕਰਦਾ ਕੋਈ ਨਹੀਂ ਕਰਦਾ ਦੂਜੇ ਚੌਥੇ ਕਿਤੇ ਨਾ ਕਿਤੇ ਟੱਕਰ ਲੱਗੀ ਪਈ ਹੁੰਦੀ ਇਹ ਗੁਰੂ ਦੀ ਓਟ ਜਿਹੜੀ ਲੈਣੀ ਐ ਨਾਮ ਜਪਣਾ ਔਰ ਨਾਮ ਜਪਣੇ ਮਨ ਲਾ ਕੇ ਜਿੰਨਾ ਕੋਈ ਵਧੀਕ ਜੁੜ ਕੇ ਜਪੇਗਾ ਉਤਨੀ ਉਸ ਨੂੰ ਓਟ ਵੱਡੀ ਹੈ ਔਰ ਜਿੰਨਾ ਕੋਈ ਉਤਲੇ ਮਨੋਂ ਜਪੇਗਾ ਉਤਨੀ ਉਸ ਦੀ ਓਟ ਕੱਚੀ ਹੈ ਭਾਵੇਂ ਮੂੰਹੋਂ ਪਿਆ ਅੱਖੇਵੇਂ ਨ ਗੁਰੂ ਕੀ ਓਟ ਸਹਿਬ ਆਖਦੇ ਨੇ ਤੂੰ ਮੇਰਾ ਮੇਰੇ ਪਰਬਤ ਸੁਆਮੀ ਓਟ ਗਹੀ ਮੈਂ ਤੇਰੀ ਕਿੱਡਾ ਦਈਆ ਹੈ ਨਾ ਤੂੰ ਡੋਲ ਨਾ ਹਮ ਗਿਰਤੇ ਨਾ ਤੂੰ ਮੁਟੋ